ਸੋ ਮੈਂ ਇਸ ਵੇਲੇ ਮੌਜੂਦ ਹਾਂ ਧਾਰੀਵਾਲ ਦੇ ਨਜ਼ਦੀਕੀ ਪਿੰਡ ਕਲਿਆਣਪੁਰ ਦੇ ਵਿੱਚ, ਜਿੱਥੇ ਇੱਕ NRI ਨੌਜਵਾਨ ਆਏ ਹੋਏ ਨੇ ਔਰ ਆਧੁਨਿਕ ਕਿਸਮ ਦੀਆਂ ਗੱਲਾਂ ਨੂੰ ਛੱਡ ਕੇ ਅੱਜ ਉਹਨਾਂ ਨੇ ਫੇਰ ਲੋਕਾਂ ਨੂੰ ਆਪਣੇ ਧਰਮ ਦੇ ਨਾਲ ਜੋੜਨ ਦਾ ਪ੍ਰਯਾਸ ਕੀਤਾ ਵਾ। ਆਪਣੇ ਬੇਟੇ ਦੇ ਜਨਮ ਦਿਨ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ ਵਾ ਔਰ ਘਰ ਦੇ ਵਿੱਚ ਪਾਠ ਕਰਾ ਕੇ ਬੜਾ ਆਪਣੇ ਸੱਜਣਾ ਮਿੱਤਰਾਂ ਨੂੰ ਸੱਦ ਕੇ ਤੇ ਜਲ ਪਾਣੀ ਛਕਾਇਆ ਵਾ, ਭੋਜਨ ਕਰਾਇਆ ਵਾ। ਬੜੀ ਚੰਗੀ ਇੱਕ ਇਹਨਾਂ ਨੇ ਮਿਸਾਲ ਜਿਹੜੀ ਆ ਉਹ ਪੇਸ਼ ਕੀਤੀ ਆ। ਇਹ NRI ਨੌਜਵਾਨ ਦਾ ਨਾਮ ਆ ਜਗਦੇਵ ਸਿੰਘ, ਜਿਹੜੇ ਲੰਬੇ ਅਰਸੇ ਤੋਂ ਆਸਟ੍ਰੇਲੀਆ ਦੇ ਵਿੱਚ ਸੈਟਲ ਨੇ। ਸੋ ਆਪਾਂ ਗੱਲਬਾਤ ਕਰਕੇ ਇਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਆਂ ਵੀ ਅੱਜ ਦੇ ਮਾਹੌਲ ਦੇ ਵਿੱਚ ਕਿੱਦਾਂ ਇਹਨਾਂ ਦੇ ਦਿਮਾਗ ਵਿੱਚ ਇਹ ਗੱਲ ਆਈ ਵੀ ਅਸੀਂ ਆਪਣੇ ਪੁਰਾਣੇ ਜਿਹੜੇ ਸਾਡੇ ਰੀਤੀ ਰਿਵਾਜ ਜਾਂ ਸੰਸਕਾਰ ਨੇ ਜਾਂ ਧਾਰਮਿਕ ਗੱਲਾਂ ਨੇ, ਉਹਨਾਂ ਨੂੰ ਯਾਦ ਕਰੀਏ। ਵੀਰ ਜੀ, ਗੱਲਬਾਤ 'ਚ ਤੁਹਾਡਾ ਸਵਾਗਤ ਆ। ਲੋਕ ਤੇ ਆਪਣੇ ਬੱਚਿਆਂ ਦੇ ਜਨਮ ਦਿਨ ਵੱਡੇ ਵੱਡੇ ਹੋਟਲਾਂ ਦੇ ਵਿੱਚ ਮਨਾਉਂਦੇ ਆ, ਜਿੱਥੇ ਵੱਡੀਆਂ ਪਾਰਟੀਆਂ ਕੀਤੀਆਂ ਜਾਂਦੀਆਂ ਨੇ। ਤੁਸੀਂ ਅੱਜ ਬੜੇ ਸਾਦੇ ਢੰਗ ਦੇ ਨਾਲ ਆਪਣੇ ਗ੍ਰਹਿ ਵਿਖੇ ਗੁਰੂ ਮਹਾਰਾਜ ਦਾ ਜਿਹੜਾ ਵਾ ਪਾਠ ਕਰਾਇਆ ਵਾ ਔਰ ਲੰਗਰ ਸਾਰਿਆਂ ਨੂੰ ਛਕਾਇਆ ਵਾ। ਕਿੱਦਾਂ ਇਹ ਦਿਮਾਗ ਵਿੱਚ ਤੁਹਾਡੇ ਆਇਆ ਜੀ?
ਸਭ ਤੋਂ ਪਹਿਲਾਂ ਤੇ ਉਹ ਸੱਚੇ ਪਾਤਸ਼ਾਹ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਗ੍ਰਹਿ ਵਿਖੇ ਚਰਨ ਪਾ ਕੇ ਮੈਨੂੰ ਵਡਭਾਗੀ ਜੀਵਨ ਬਖਸ਼ਿਆ ਜੀ। ਜੀ। ਉਹਨਾਂ ਵੀਰਾਂ ਦਾ ਮੈਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੇਰੇ ਗ੍ਰਹਿ ਵਿਖੇ ਚਰਨ ਪਾਏ ਜੀ। ਜੀ। ਸਾਰਿਆਂ ਨੂੰ ਖਾਲਸਾ ਫਤਿਹ ਬੁਲਾਉਣਾ ਜੀ।
ਭਾਜੀ, ਦੱਸ ਦਿਓ ਕਿੰਨੇ ਸਮੇਂ ਤੋਂ ਤੁਸੀਂ ਆਸਟ੍ਰੇਲੀਆ 'ਚ ਸੈਟਲ ਜੇ ਔਰ ਕਿੱਦਾਂ ਦਾ ਆਪਣਾ ਕਾਰੋਬਾਰ ਆ ਉੱਥੇ?
ਮੇਰਾ ਜੀ 20 ਤੋਂ 22 ਸਾਲ ਤਕਰੀਬਨ ਹੋ ਗਏ ਜੀ ਮੈਨੂੰ ਆਸਟ੍ਰੇਲੀਆ ਦੇ ਵਿੱਚ। ਜੀ। ਉੱਥੇ ਬਹੁਤ ਹੀ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ। ਨਵੇਂ ਜਦੋਂ ਜਾਈਦਾ ਉਦੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਹੁਣ ਮਹਾਰਾਜ ਦੀ ਬੜੀ ਕਿਰਪਾ ਜੇ, ਕਾਰੋਬਾਰ ਬਿਲਕੁਲ ਸੈੱਟ ਜੇ। ਜੀ। ਤੇ ਆਪਣੇ ਪਿੰਡ ਨੂੰ, ਆਪਣੇ ਸੱਜਣਾ ਮਿੱਤਰਾਂ ਨੂੰ ਯਾਦ ਕਰੀਦਾ ਵਾ, ਮਿਸ ਕਰੀਦਾ ਵਾ। ਇਹ ਕਰਕੇ ਪਿੰਡ ਵਿੱਚ ਸਾਲ ਬਾਅਦ ਜਦੋਂ ਵੀ ਟਾਈਮ ਲੱਗੇ ਤੇ ਜ਼ਰੂਰ ਪਿੰਡ ਦੇ ਵਿੱਚ ਆਈਦਾ ਵਾ। ਜੀ। ਤੇ ਐਰਕਾਂ ਇਹ ਇਸ ਕਰਕੇ ਆਏ ਵੀ ਚਲੋ ਮੇਰੇ ਬੇਟੇ ਦਾ ਬਰਥਡੇ ਸੀ ਤੇ ਆਪਾਂ ਇੱਕ ਨਵੀਂ ਤਕਨੀਕ ਦੇ ਨਾਲ ਜਿਹੜਾ ਬਰਥਡੇ ਮਨਾਇਆ ਉਹਨਾਂ ਦਾ, ਤੇ ਗੁਰੂ ਮਹਾਰਾਜ ਦੇ ਚਰਨ ਘਰ ਵਿੱਚ ਪਾਏ, ਸੰਗਤ ਨੂੰ ਜੋੜਿਆ ਜੇ ਵੀ ਜਿੰਨੇ ਵੀ ਸਾਡੇ ਸਿੱਖ ਨੌਜਵਾਨ ਜੇ, ਜਿਹੜੇ ਸਿੱਖੀ ਤੋਂ ਟੁੱਟੇ ਜੇ, ਅੰਮ੍ਰਿਤ ਦੀ ਦਾਤ ਨਹੀਂ ਬਖਸ਼ੀ ਗੁਰੂ ਮਹਾਰਾਜ ਨੇ ਸਾਡੇ ਬੱਚਿਆਂ ਨੂੰ, ਜਿੱਦਾਂ ਮੇਰੇ ਬੱਚੇ ਬੌਰਨ ਵਾ ਆਸਟ੍ਰੇਲੀਆ 'ਚ, ਉਹਨਾਂ ਨੂੰ ਗੁਰਸਿੱਖੀ ਬਾਰੇ, ਸਿੱਖੀ ਬਾਰੇ ਪਤਾ ਲੱਗੇ ਸਾਡੇ ਗੁਰੂ ਮਹਾਰਾਜ ਕੀ ਜੇ। ਇਸ ਕਰਕੇ ਮੈਂ ਇੱਕ ਅਨੋਖੇ ਢੰਗ ਦੇ ਨਾਲ ਦਾ ਜਨਮ ਦਿਨ ਜਿਹੜਾ ਮਨਾਇਆ ਜੇ, ਵੀ ਗੁਰੂ ਮਹਾਰਾਜ ਜਿਹੜੇ ਸਾਡੀ ਗੁਰੂਆਂ ਦੀ ਜਿਹੜੀ ਬਾਣੀ ਜੇ, ਅਸੀਂ ਉਹਨਾਂ ਨਾਲ ਹਮੇਸ਼ਾ ਜੁੜੇ ਰਹੀਏ।
ਸੋ ਬਹੁਤ ਵੱਡਾ ਉਪਰਾਲਾ ਇਸ ਨੌਜਵਾਨ ਵੀਰ ਨੇ ਕਰਕੇ ਸਮੁੱਚੇ ਸਮਾਜ ਨੂੰ, ਨੌਜਵਾਨਾਂ ਨੂੰ ਇੱਕ ਮੈਸੇਜ ਦਿੱਤਾ ਵਾ ਕਿ ਸਾਨੂੰ ਜਿਸ ਵੀ ਧਰਮ ਨੂੰ ਆਪਾਂ ਮੰਨਨੇ ਆ, ਜਿਸ ਗੁਰੂ ਨੂੰ ਮੰਨਨੇ ਆ, ਆਪਾਂ ਉਸ ਦੇ ਨਾਲ ਜੁੜ ਕੇ ਜਿਹੜਾ ਵਾ ਉਹ ਆਪਣੇ ਧਰਮ ਨੂੰ ਨਾ ਛੱਡੀਏ। ਸੋ ਬਹੁਤ ਚਰਚਾ ਇਲਾਕੇ ਭਰ ਦੇ ਵਿੱਚ ਇਸ NRI ਵੀਰ ਦੀ ਹੋ ਰਹੀ ਆ ਔਰ ਵੀਰ ਜੀ, ਆਮ ਤੌਰ ਦੇ ਉੱਤੇ ਦੇਖਣ ਚ ਆਉਂਦਾ ਵੀ NRI ਜਦੋਂ ਆਪਣੇ ਪਿੰਡਾਂ ਵਿੱਚ ਵਾਪਸ ਨੌਜਵਾਨ ਆਉਂਦੇ ਆ ਤੇ ਪਿੰਡਾਂ ਦੇ ਲਈ ਕਾਫੀ ਉਪਰਾਲੇ ਕੀਤੇ ਜਾਂਦੇ ਆ। ਤੁਸੀਂ ਵੀ ਆਪਣੇ ਪਿੰਡ ਕਲਿਆਣਪੁਰ ਲਈ ਕੁਛ ਕਰ ਰਹੇ ਹੋ, ਕੋਈ ਡਿਵੈਲਪਮੈਂਟ ਦਾ ਕੰਮ ਜਾਂ ਕੋਈ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰ ਰਹੇ ਹੋ?
ਹਾਂ ਜੀ, ਮੈਂ ਪਿੰਡ ਵਿੱਚ ਕਾਫੀ ਮਸਲੇ ਹੱਲ ਕੀਤੇ ਜੇ। ਸਾਡੇ ਪਿੰਡ 'ਚ, ਮੈਂ ਵੀ ਇੱਕ ਗਰੀਬ ਪਰਿਵਾਰ ਤੋਂ ਉੱਠਿਆ ਜੇ। ਜੀ ਜੀ। ਬੜੀ ਮਹਾਰਾਜ ਦੀ ਕਿਰਪਾ ਜੇ। ਜੀ। ਤੇ ਗਰੀਬ ਪਰਿਵਾਰ ਬੜੇ ਸਾਡੇ ਪਿੰਡ ਵਿੱਚ, ਉਹਨਾਂ ਦੀਆਂ ਛੋਟੀਆਂ ਛੋਟੀਆਂ ਮੁਸ਼ਕਲਾਂ ਹੁੰਦੀਆਂ ਜੇ, ਪਰ ਉਹਨਾਂ ਵਾਸਤੇ ਬਹੁਤ ਵੱਡੀਆਂ ਹੁੰਦੀਆਂ ਜੇ। ਪਰ ਜਿੰਨਾ ਵੀ ਸਹਿਯੋਗ ਪਿੰਡ ਦਾ ਦਿੱਤਾ ਜਾਏ, ਓਨਾ ਹੀ ਸਹਿਯੋਗ ਪਿੰਡ ਦਾ ਮੈਂ ਦਿੰਦਾ। ਕੋਈ ਪਿੰਡ ਦਾ ਧਾਰਮਿਕ ਸਥਾਨ ਜਾਂ ਕੋਈ ਵੀ ਪਿੰਡ ਦਾ ਕੋਈ ਸਾਂਝਾ ਪ੍ਰੋਗਰਾਮ ਹੋਏ, ਉੱਥੇ ਜ਼ਰੂਰ ਸਹਿਯੋਗ ਦੇਈ ਦਾ, ਜਾਂ ਪਿੰਡ ਦੀ ਮੈਂਬਰ ਪੰਚਾਇਤ ਜਾਂ ਕੋਈ ਵੀ ਸੀਨੀਅਰ ਆਗੂ ਸਾਨੂੰ ਕਾਲ ਕਰੇ, ਅਸੀਂ ਉਹਦਾ ਜ਼ਰੂਰ ਸਾਥ ਦਿੰਦੇ ਹਾਂ ਜੀ।
ਭਾਜੀ, ਨਸ਼ਾ ਇੱਕ ਵੱਡੀ ਸਮੱਸਿਆ ਬਣਿਆ ਹੋਇਆ ਵਾ ਔਰ ਸਮੇਂ-ਸਮੇਂ ਤੇ ਪੁਲਿਸ ਵੱਲੋਂ, ਸਰਕਾਰਾਂ ਵੱਲੋਂ, ਸਮਾਜ ਸੇਵੀ ਜਥੇਬੰਦੀਆਂ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਜਾਂਦੇ ਆ। ਤੁਸੀਂ ਆਪਣੇ ਇਲਾਕੇ ਦੇ ਨੌਜਵਾਨਾਂ ਨੂੰ ਜਿਹੜਾ ਵਾ ਨਸ਼ਿਆਂ ਤੋਂ ਦੂਰ ਰਹਿਣ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤੇ ਇਹੀ ਸੰਦੇਸ਼ ਦੇਵਾਂਗਾ ਵੀ ਜਿਹੜੇ ਆ ਬੱਚੇ ਆ, ਇਹ ਸਪੋਰਟਸ ਦੇ ਨਾਲ ਜੁੜਨ ਜੀ। ਇਹ ਨਸ਼ਿਆਂ ਤੋਂ ਦੂਰ ਰਹਿਣ, ਚੰਗੀ ਸਟੱਡੀ ਕਰਨ, ਚੰਗੀ ਐਜੂਕੇਸ਼ਨ ਹਾਸਲ ਕਰਨ। ਉਹਨਾਂ ਦਾ ਜਿਹੜਾ ਵਾ ਇਸ ਚੀਜ਼ ਵੱਲ ਜਿਹੜਾ ਖਿਆਲ ਨਾ ਜਾਏ ਤੇ ਨਸ਼ਿਆਂ ਤੋਂ ਮੁਕਤ ਹੋਣ।
ਭਾਜੀ, ਦੇਖਣ ਚ ਆਉਂਦਾ ਕਿ NRIਆਂ ਵੱਲੋਂ ਖਾਸ ਤੌਰ ਤੇ ਪਿਛਲੇ ਦਿਨਾਂ 'ਚ ਟ੍ਰੈਂਡ ਆਇਆ ਵਾ ਵੀ ਸਪੋਰਟਸ ਐਕਟੀਵਿਟੀ ਨਾਲ ਨੌਜਵਾਨਾਂ ਨੂੰ ਜੋੜਨ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਕਈ ਪਿੰਡ ਤਾਂ ਜਿਹੜਾ ਸਟੇਡੀਅਮ ਹੀ ਇੱਕ ਨੌਜਵਾਨ, ਇੱਧਰ ਕਾਹਨੂੰਵਾਨ ਬੇਟ ਇਲਾਕੇ ਵਿੱਚ ਪਿੰਡ ਵਾ ਰਾਊਵਾਲ ਜਾਫਲਪੁਰ, ਉਹ ਨੌਜਵਾਨ ਨੇ ਆਪਣੇ ਨਿੱਜੀ ਫੰਡਾਂ ਤੋਂ ਲੱਖਾਂ ਰੁਪਈਏ ਖਰਚ ਕਰਕੇ ਸਟੇਡੀਅਮ ਹੀ ਬਣਾ ਤਾ। ਤੁਸੀਂ ਵੀ ਸਪੋਰਟਸ ਦੇ ਨਾਲ ਜੋੜਨ ਲਈ ਬੱਚਿਆਂ ਨੂੰ ਕੋਈ ਕਰ ਰਹੇ ਜੇ ਉਪਰਾਲੇ?
ਮੇਰੀ ਇਹ 5 ਸਾਲ ਤੋਂ ਕੋਸ਼ਿਸ਼ ਸੀ, ਪਰ ਮੇਰੇ ਪਿੰਡ ਵਿੱਚ ਕੋਈ ਵੀ ਇਹੋ ਜਿਹਾ ਬੰਦਾ ਪਿੰਡ ਨੂੰ ਜ਼ਮੀਨ ਨਹੀਂ ਦੇ ਰਿਹਾ। ਮੈਂ ਆਖਿਆ ਸੀ 2 ਏਕੜ ਜ਼ਮੀਨ ਜਿਹੜੀ ਮੇਰੇ ਪਿੰਡ ਨੂੰ ਮਿਲੇ, ਮੈਂ ਸਪੋਰਟਸ ਇੱਥੇ ਖੋਲ੍ਹਾਂਗਾ। ਜੀ। ਪਰ ਜਿਸ ਜਗ੍ਹਾ ਤੇ ਮੈਂ ਮੰਗਦਾ, ਪਰ ਉਹ ਜ਼ਮੀਨ ਉਹ ਵਿਕਾਊ ਨਹੀਂ ਹੈਗੀ। ਉਹਨਾਂ ਦਾ ਕਿੱਤਾ ਜੇ ਉਹ, ਇਸ ਕਰਕੇ ਉਹ ਜਿਹੜੀ ਉਹ ਕੰਮ ਜਿਹੜੀ 5 ਸਾਲ ਤੋਂ ਅੱਗੇ ਜਾ ਰਿਹਾ ਜੇ। ਜੇ ਕਿਤੇ ਸਬੱਬ ਬਣਿਆ ਕਿ ਇਹਨੇ ਜ਼ਮੀਨ ਸੇਲ ਕੀਤੀ, ਤੇ ਮੈਂ ਪਿੰਡ ਵਾਸਤੇ ਜ਼ਰੂਰ ਇਹ ਕੰਮ ਕਰਾਂਗਾ ਪਹਿਲ ਦੇ ਆਧਾਰ ਤੇ।
ਭਾਜੀ, ਨੌਜਵਾਨ ਵਰਗ ਜਿਹੜਾ ਵਾ ਉਹ ਵਿਦੇਸ਼ਾਂ ਵਿੱਚ ਬੜੀ ਤੇਜ਼ੀ ਨਾਲ ਜਾ ਰਿਹਾ, ਚਾਹੇ Australia, Canada, UK, England, New Zealand, ਤੇ ਕੀ ਕਹਿਣਾ ਚਾਹੋਗੇ, ਕਿੱਦਾਂ ਦੇ ਹਾਲਾਤ ਨੇ ਉੱਥੇ? ਥੋੜ੍ਹਾ ਜਿਹਾ ਨਾ ਬਾਹਰ ਬਾਰੇ ਵੀ ਦੱਸ ਦਿਓ ਸਾਨੂੰ।
ਇਹ ਬਾਹਰ ਦੇ ਬਹੁਤ ਚੰਗੇ ਹਾਲਾਤ ਜੇ। ਜੀ। ਇੱਥੋਂ ਦੇ ਹਾਲਾਤਾਂ ਨਾਲੋਂ ਅਸੀਂ ਕਹਿੰਦੇ ਆਂ ਵੀ ਬੈਟਰ ਆ। ਜੀ। ਅਸੀਂ ਬਾਹਰ ਦੀ ਲਾਈਫ ਸਟਾਈਲ ਜੀ ਰਹੇ ਆਂ। ਜੀ। ਪਰ ਆਪਾਂ ਬਾਹਰ ਦੀ ਲਾਈਫ ਸਟਾਈਲ ਜੀਣ ਨਾਲ ਆਪਣੇ ਘਰ ਦੇ ਪਰਿਵਾਰ ਨੂੰ ਜਿਹੜੇ ਆ ਖੋਹ ਲੈਂਦੇ ਆਂ। ਜੀ। ਉਹਨੂੰ ਜੋ ਬਹੁਤ ਜ਼ਿਆਦਾ ਮਿਸ ਕਰਦੇ ਆਂ। ਜੀ। ਪਰ ਸਾਡੇ ਇੱਥੇ ਜਿਹੜਾ ਵਾ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਨਾ ਮਿਲਣ ਤੇ ਸਾਨੂੰ ਇਹ ਕਦਮ ਚੁੱਕਣਾ ਪੈਂਦਾ ਜੀ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਆਸਟ੍ਰੇਲੀਆ ਤੋਂ ਆਏ ਹੋਏ ਨੌਜਵਾਨ NRI Jagdev Singh, ਜਿਨ੍ਹਾਂ ਨੇ ਵੱਡਾ ਉਪਰਾਲਾ ਕਰਕੇ ਗੁਰੂ ਮਹਾਰਾਜ ਦੇ ਨਾਲ ਲੋਕਾਂ ਨੂੰ ਜੋੜਨ ਦਾ ਇੱਕ ਸੰਦੇਸ਼ ਦਿੱਤਾ ਵਾ। ਆਪਣੇ ਬੱਚੇ ਦੇ ਜਨਮ ਦਿਨ ਤੇ ਵੱਡੇ ਵੱਡੇ ਕੇਕ ਨਾ ਕੱਟ ਕੇ, ਵੱਡੇ ਹੋਟਲਾਂ 'ਚ ਪਾਰਟੀਆਂ ਨਾ ਦੇ ਕੇ, ਘਰ ਜਿਹੜਾ ਵਾ ਉਹ ਗੁਰੂ ਮਹਾਰਾਜ ਦਾ ਇੱਕ ਕੀਰਤਨ ਕਰਵਾਇਆ ਵਾ, ਪਾਠ ਕਰਵਾਇਆ ਵਾ ਔਰ ਇੱਕ ਚੰਗਾ ਮੈਸੇਜ ਸਮਾਜ ਨੂੰ ਦੇਣ ਦੀ ਕੋਸ਼ਿਸ਼ ਕੀਤੀ ਆ। ਇਸ ਦੇ ਨਾਲ ਹੀ ਇਹ ਵੀਰ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਵੀ ਸੰਦੇਸ਼ਾ ਦਿੱਤਾ ਵਾ। ਮੈਂ ਸੀਨੀਅਰ ਕੈਮਰਾਮੈਨ ਮਿੰਟੂ ਸਿੰਘ ਦੇ ਨਾਲ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, Express news net ਲਈ। ਧੰਨਵਾਦ।